किसानों के ऊपर आंसू गैस के गोले छोड़ दिए गए हैं। आप देखिए कि जो किसान यहाँ पर आगे बढ़ने की कोशिश कर रहे थे, उनके ऊपर आंसू गैस के गोले छोड़ दिए गए हैं और किसान बैरिकेडों से पीछे आ गए हैं।
के पास कोई परमिशन नहीं है हरियाणा में जाने की भी। हरियाणा में अंबाला में धारा 163A लग रही है, परमिशन की जरूरत है, आ नहीं रहे परमिशन लेके। परमिशन लाए, परमिशन ले।
ਤੇ ਸ਼ੰਭੂ ਬਾਰਡਰ ਤੇ ਇੱਕ ਵਾਰ ਫਿਰ ਤੋਂ ਫਰਵਰੀ ਮਹੀਨੇ ਵਾਲੇ ਹਾਲਾਤ ਬਣ ਗਏ ਨੇ, ਜਦੋਂ ਕਿਸਾਨ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਕਰ ਰਹੇ ਸੀ ਤਾਂ ਬੈਰੀਕੇਡਿੰਗ ਕਰਕੇ ਖੜੀ ਹਰਿਆਣਾ ਪੁਲਿਸ ਨੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਸੀ, ਜਿਸ ਤੋਂ ਬਾਅਦ ਅੱਜ ਕਰੀਬ 10 ਮਹੀਨੇ ਬਾਅਦ ਕਿਸਾਨਾਂ ਨੇ ਫਿਰ ਤੋਂ ਦਿੱਲੀ ਕੂਚ ਦਾ ਐਲਾਨ ਕੀਤਾ ਸੀ। ਪਰ ਹੁਣ ਇੱਕ ਵਾਰ ਫਿਰ ਤੋਂ ਕਿਸਾਨਾਂ ਤੇ ਪੁਲਿਸ ਵਿਚਾਲੇ ਟਕਰਾਅ ਹੋਇਆ ਹੈ। ਪੁਲਿਸ ਵੱਲੋਂ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਉੱਥੇ ਹੀ ਤਸਵੀਰਾਂ ਸਾਹਮਣੇ ਆਈਆਂ ਨੇ ਜਦੋਂ ਇੱਕ ਨੌਜਵਾਨ ਪੁਲਿਸ ਵੱਲੋਂ ਬਣਾਏ ਗਏ ਸ਼ੈੱਡ ਤੇ ਜਾ ਚੜਿਆ ਹੈ। ਜੀ ਹਾਂ, ਇਹ ਸ਼ੈੱਡ ਪੁਲਿਸ ਵੱਲੋਂ ਬਣਾਇਆ ਗਿਆ ਸੀ ਜਿੱਥੇ ਖੜ ਕੇ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ ਸੀ, ਪਰ ਜਦੋਂ ਦੋਵਾਂ ਧਿਰਾਂ ਵਿਚਾਲੇ ਟਕਰਾਅ ਹੋਇਆ ਤਾਂ ਇੱਕ ਸਿੱਖ ਨੌਜਵਾਨ ਇਸ ਬੈਰੀਕੇਡਿੰਗ ਦੇ ਉੱਪਰ ਜਾ ਚੜਿਆ।
किसानों के ऊपर आंसू गैस के गोले छोड़ दिए गए हैं। आप देखिए कि जो किसान यहाँ पर आगे बढ़ने की कोशिश कर रहे थे, उनके ऊपर आंसू गैस के गोले छोड़ दिए गए हैं और किसान बैरिकेडों से पीछे आ गए हैं और इन किसानों के ऊपर आंसू गैस के गोले छोड़ दिए गए हैं। ये आप देखिए।
ਤਾਂ ਹਰਿਆਣਾ ਪੁਲਿਸ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਲਈ ਪਾਣੀ ਦਾ ਛਿੜਕਾਅ ਕਰ ਰਹੀ ਹੈ। ਪੁਲਿਸ ਨੇ ਮੀਡੀਆ ਨੂੰ ਵੀ ਘੱਗਰ ਦਰਿਆ ਦੇ ਪੁਲਾਂ ਤੋਂ ਪਿੱਛੇ ਹਟ ਜਾਣ ਲਈ ਕਿਹਾ ਹੈ। ਉੱਥੇ ਹੀ ਬਾਰਡਰ ਤੋਂ ਲਗਾਤਾਰ ਕੰਡਿਆਲੀਆਂ ਤਾਰਾਂ ਹਟਾ ਕੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ। ਕਿਸਾਨਾਂ ਤੇ ਪੁਲਿਸ ਵਿਚਾਲੇ ਬਹਿਸਬਾਜ਼ੀ ਵੀ ਹੋਈ, ਪਰ ਪੁਲਿਸ ਨੇ ਕਿਸਾਨਾਂ ਨੂੰ ਰੋਕ ਦਿੱਤਾ। ਦੋਵਾਂ ਧਿਰਾਂ ਵਿਚਾਲੇ ਖਾਸਾ ਟਾਈਮ ਬਹਿਸਬਾਜ਼ੀ ਹੁੰਦੀ ਰਹੀ, ਜਿਸ ਤੋਂ ਬਾਅਦ ਪੁਲਿਸ ਨੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡ ਦਿੱਤੇ। ਉੱਥੇ ਹੀ ਕਿਸਾਨਾਂ ਨੂੰ ਇਹਨਾਂ ਅੱਥਰੂ ਗੈਸ ਦੇ ਗੋਲਿਆਂ ਕਾਰਨ ਪਿੱਛੇ ਹਟਣ ਲਈ ਮਜਬੂਰ ਹੋਣਾ ਪਿਆ।
किसानों के ऊपर आंसू गैस के गोले छोड़ दिए गए हैं। आप देखिए कि जो किसान यहाँ पर आगे बढ़ने की कोशिश कर रहे थे, उनके ऊपर आंसू गैस के गोले छोड़ दिए गए हैं और किसान बैरिकेडों से पीछे आ गए हैं और इन किसानों के ऊपर आंसू गैस के गोले छोड़ दिए गए हैं। ये आप देखिए।
ਤਾਂ ਦੋਵਾਂ ਧਿਰਾਂ ਵਿਚਾਲੇ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਇਸ ਤੋਂ ਪਹਿਲਾਂ ਕਿਸਾਨਾਂ ਨੇ ਪੁਲਿਸ ਵੱਲੋਂ ਕੀਤੀ ਦੋ ਲੇਅਰ ਬੈਰੀਕੇਡਿੰਗ ਨੂੰ ਤੋੜ ਦਿੱਤਾ। ਕਿਸਾਨਾਂ ਵੱਲੋਂ ਕੰਡਿਆਲੀਆਂ ਤਾਰਾਂ ਨੂੰ ਪਾਸੇ ਕਰਕੇ ਅੱਗੇ ਵਧਿਆ ਗਿਆ। ਇਸ ਤੋਂ ਬਾਅਦ ਬੈਰੀਕੇਡਿੰਗ ਨੂੰ ਤੋੜ ਕੇ ਕਿਸਾਨਾਂ ਵੱਲੋਂ ਘੱਗਰ ਦਰਿਆ ਵਿੱਚ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਤੀਜੀ ਲੇਅਰ ਜੋ ਕਿ ਪੁਲਿਸ ਵੱਲੋਂ ਬਣਾਈ ਗਈ ਸੀ, ਕਿਸਾਨ ਉੱਥੇ ਪਹੁੰਚ ਗਏ, ਪਰ ਇਸ ਨੂੰ ਤੋੜ ਪਾਉਣਾ ਸੰਭਵ ਨਹੀਂ ਸੀ, ਜਿਸ ਕਾਰਨ ਕਿਸਾਨਾਂ ਤੇ ਪੁਲਿਸ ਵਿਚਾਲੇ ਬਹਿਸਬਾਜ਼ੀ ਹੋਈ। ਉਧਰ ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨਾਂ ਨੂੰ ਦਿੱਲੀ ਜਾਣ ਦੀ ਇਜਾਜ਼ਤ ਨਹੀਂ ਹੈ ਅਤੇ ਹਰਿਆਣਾ ਵਿੱਚ ਧਾਰਾ 144 ਲੱਗੀ ਹੋਈ ਹੈ, ਜਿਸ ਕਾਰਨ 101 ਕਿਸਾਨਾਂ ਦਾ ਜਥਾ ਅੱਗੇ ਨਹੀਂ ਵੱਧ ਸਕਦਾ।
आपके पास कोई रिटन में लेटर आया है बातचीत के लिए? सर, ये बता सर, हम अपना काम भी कर रहे हैं।
आप पीछे चले जाओ। आप मीडिया कर्मी पीछे चले जाओ।
आप बातचीत की बात कर रहे हो, आपके
इनके पास कोई परमिशन नहीं है हरियाणा में जाने की भी। हरियाणा में अम्बाला में धारा 163 ए लग रही है, परमिशन की जरूरत है, आ नहीं रहे परमिशन लेके। परमिशन लाए, परमिशन ले।
ਤਾਂ ਦੱਸ ਦਈਏ ਕਿ ਕਿਸਾਨਾਂ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ। ਸ਼ੰਭੂ ਬਾਰਡਰ ਤੋਂ ਕਿਸਾਨਾਂ ਵੱਲੋਂ 6 ਦਸੰਬਰ ਯਾਨੀ ਕਿ ਅੱਜ ਦਿੱਲੀ ਕੂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਸੀ। ਤੜਕਸਾਰ ਤੋਂ ਹੀ ਕਿਸਾਨ ਵੱਡੀ ਗਿਣਤੀ 'ਚ ਸ਼ੰਭੂ ਬਾਰਡਰ ਤੇ ਇਕੱਠੇ ਹੋ ਰਹੇ ਸੀ ਅਤੇ ਕਰੀਬ 1 ਵਜੇ ਕਿਸਾਨਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ, ਪਰ ਘੱਗਰ ਦਰਿਆ ਤੇ ਖੜੀ ਪੁਲਿਸ ਫੋਰਸ ਨੇ ਕਿਸਾਨਾਂ ਨੂੰ ਰੋਕ ਦਿੱਤਾ ਅਤੇ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ, ਜਿਸ ਕਾਰਨ ਹੁਣ ਦੋਵਾਂ ਧਿਰਾਂ ਵਿਚਾਲੇ ਤਣਾਅ ਦੀ ਸਥਿਤੀ ਲਗਾਤਾਰ ਬਰਕਰਾਰ ਹੈ। Bureau report, Central Punjab TV.